ਇਸ ਵਕਤ ਅਸੀਂ ਮੌਜੂਦ ਹਾਂ Tarn Taran ਵਿਖੇ। Tarn Taran ਵਿਖੇ ਅੱਜ ਅ, ਖਡੂਰ ਸਾਹਿਬ ਲੋਕ ਸਭਾ ਹਲਕੇ ਦੇ ਲਈ ਗਿਣਤੀ ਹੋਣ ਜਾ ਰਹੀ ਹੈ। ਤਾਂ ਅ, ਤ- ਖਡੂਰ ਸਾਹਿਬ ਦੇ ਅ, ਜੇ ਗੱਲ ਕੀਤੀ ਜਾਵੇ ਤਾਂ ਪੰਜ ਥਾਈਂ ਜਿਹੜੀ ਹੈ ਗਿਣਤੀ ਹੋਣ ਜਾਏ ਹੋਵੇਗੀ, ਜਿਹੜੀਆਂ ਵੱਖ-ਵੱਖ ਜਿਹੜੇ ਨੌ ਵਿਧਾਨ ਸਭਾ ਹਲਕੇ ਨੇ, ਜਿਨ੍ਹਾਂ ਦੇ ਵਿੱਚੋਂ ਚਾਰ ਵਿਧਾਨ ਸਭਾ ਹਲਕਿਆਂ ਦੀ ਗਿਣਤੀ ਜਿਹੜੀ ਆ ਉਹ Tarn Taran ਦੇ ਮਾਈ ਭਾਗੋ ਇੰਟਰਨੈਸ਼ਨਲ ਕਾਲਜ ਜਿਹੜਾ ਉੱਥੇ ਹੋਵੇਗੀ, ਜਿੱਥੇ ਤੁਸੀਂ ਅ, ਤਿਆਰੀਆਂ ਦੇਖ ਸਕਦੇ ਹੋ। ਪੁਲਿਸ ਦੇ ਜਿਹੜੇ ਉੱਚ ਅਧਿਕਾਰੀ ਨੇ ਉਹ ਮੌਕੇ ਤੇ ਪਹੁੰਚ ਕੇ ਅ, ਜਿਹੜੀਆਂ ਤਿਆਰੀਆਂ ਦਾ ਜਾਇਜ਼ਾ ਜਿਹੜਾ ਇਸ ਜਗ੍ਹਾ ਦੇ ਉੱਤੇ ਲੈ ਰਹੇ ਨੇ ਔਰ ਨਾਲ ਹੀ ਅ, ਜਿਹੜੇ ਫੋਰਸ ਹੈ ਸਾਰੀ ਉਹਨਾਂ ਦੀ ਤੈਨਾਤੀ ਦੇ ਬਾਰੇ ਉਹਨਾਂ ਨੂੰ ਦਿਸ਼ਾ ਨਿਰਦੇਸ਼ ਜਾਰੀ ਕਰ ਰਹੇ ਨੇ। ਸਿੱਧੀਆਂ ਤਸਵੀਰਾਂ ਅ, Tarn Taran ਦੀਆਂ ਨੇ। Tarn Taran ਦੇ ਉੱਤੇ ਜੋ ਜਾਣਕਾਰੀ ਸਾਨੂੰ ਮਿਲੀ ਹੈ, ਸਾਹਮਣੇ ਇਸ ਪਾਸੇ ਖੇਮਕਰਨ ਹਲਕੇ ਦੀ ਜਿਹੜੀ ਪੋ- ਗਿਣਤੀ ਹੈ ਉਹ ਹੋਵੇਗੀ। ਖਡੂਰ ਸਾਹਿਬ ਅ, ਲੋਕ ਸਭਾ ਹਲਕੇ ਦੇ ਜਿਹੜੇ ਚ- ਚਾਰ ਵਿਧਾਨ ਸਭਾ ਹਲਕੇ ਨੇ, ਅ, Tarn Taran, Khadur Sahib, ਖੇਮਕਰਨ ਤੇ ਪੱਟੀ, ਉਹਨਾਂ ਦੀ ਗਿਣਤੀ Tarn Taran ਵਿਖੇ ਇਸ ਜਗ੍ਹਾ ਤੇ ਹੋਏਗੀ। ਤਾਂ ਵੱਖ-ਵੱਖ ਪਾਰਟੀਆਂ ਦੇ ਜਿਹੜੇ ਪੋਲਿੰਗ ਏਜੰਟ ਨੇ ਤੁਸੀਂ ਦੇਖ ਸਕਦੇ ਹੋ, ਇਹ ਕਾਊਂਟਿੰਗ ਏਜੰਟ ਜਿਹੜੇ ਨੇ ਉਹ ਅ, ਅੰਦਰ ਜਾ ਕੇ ਆਪਣੇ ਦਸਤਾਵੇਜ਼ਾਂ ਦੀ ਜਾਂਚ ਕਰਵਾ ਕੇ ਅੰਦਰ ਜਾਂਦੇ ਹੋਏ। ਇਸ ਤੋਂ ਇਲਾਵਾ ਅ, ਸੁਲਤਾਨਪੁਰ ਲੋਧੀ ਤੇ ਕਪੂਰਥਲਾ ਦੀ ਗਿਣਤੀ ਜਿਹੜੀ ਆ ਉਹ ਕਪੂਰਥਲਾ ਵਿਖੇ ਹੋਵੇਗੀ ਇਸ ਜਗ੍ਹਾ ਦੇ ਉੱਤੇ, ਤੇ ਬਾਬਾ ਬਕਾਲਾ ਹਲਕੇ ਦੀ ਜਿਹੜੀ ਅ, ਵੋਟਾਂ ਦੀ ਗਿਣਤੀ ਹੈ ਉਹ ਬਾਬਾ ਬਕਾਲਾ ਦੇ ਮਾਤਾ ਗੰਗਾ ਅ, ਸਕੂਲ ਵਿਖੇ ਹੋਏਗੀ। ਇਸ ਤੋਂ ਇਲਾਵਾ ਜੰਡਿਆਲਾ ਗੁਰੂ ਜਿਹੜਾ ਹੈ ਵਿਧਾਨ ਸਭਾ ਹਲਕਾ, ਉਸ ਦੀ ਗਿਣਤੀ ਅੰਮ੍ਰਿਤਸਰ ਵਿਖੇ ਹੋਏਗੀ ਤੇ ਅ, ਜ਼ੀਰਾ ਜਿਹੜਾ ਵਿਧਾਨ ਸਭਾ ਹਲਕਾ ਹੈ ਉਸ ਦੀ ਗਿਣਤੀ ਫਿਰੋਜ਼ਪੁਰ ਵਿਖੇ ਹੋਏਗੀ। ਤਾਂ ਕੁੱਲ ਪੰਜ ਥਾਵਾਂ ਨੇ ਅ, ਲੋਕ ਸਭਾ, ਕਿਉਂਕਿ ਅ, ਖਡੂਰ ਸਾਹਿਬ ਹਲਕੇ ਦੀ ਜੇ ਗੱਲ ਕੀਤੀ ਜਾਵੇ ਤਾਂ ਇਹ ਮਾਝਾ, ਮਾਲਵਾ ਤੇ ਦੁਆਬਾ ਤਿੰਨਾਂ ਦੇ ਵਿੱਚ ਵੰਡਿਆ ਹੋਇਆ ਹੈ। ਇਸ ਪਾਸੇ ਹੋਰ ਦਿਖਾ ਦਿੰਦੇ ਹਾਂ ਤੁਹਾਨੂੰ ਅ, ਤਸਵੀਰਾਂ ਦੇ ਵਿੱਚ ਸਾਹਮਣੇ ਅ, ਜਿਹੜੀਆਂ ਗੱਡੀਆਂ ਵੀ ਤੁਸੀਂ ਦੇਖ ਸਕਦੇ ਹੋ। ਵੱਡੀ ਗਿਣਤੀ ਦੇ ਵਿੱਚ ਜਿਹੜੀ ਨੇ ਲੋਕ ਇੱਥੇ ਅ, ਪਹੁੰਚੇ ਹੋਏ ਨੇ, ਆਪਣੇ ਆਪਣੇ ਪਾ- ਪਾਰਟੀਆਂ ਦੇ ਜਿਹੜੇ ਅ, ਨੁਮਾਇੰਦਿਆਂ ਦੇ ਕਾਊਂਟਿੰਗ ਏਜੰਟ, ਵੱਖ-ਵੱਖ ਸਿਆਸੀ ਪਾਰਟੀਆਂ ਦੇ। ਮੁੱਖ ਮੁਕਾਬਲਾ ਇੱਥੇ ਜਿਹੜੇ ਮੁਕਾਬਲੇ ਦੇ ਵਿੱਚ ਨੇ ਕਾਂਗਰਸ ਦੇ ਜਿਹੜੇ ਸਾਬਕਾ ਵਿਧਾਇਕ ਅ, ਇਨ- ਕ- ਜਿਹੜੇ ਕੁਲਬੀਰ ਸਿੰਘ ਜ਼ੀਰਾ ਅ, ਕਾਂਗਰਸ ਪਾਰਟੀ ਦੇ ਉਮੀਦਵਾਰ ਨੇ, ਜਦ ਕਿ ਅ, ਸ਼੍ਰੋਮਣੀ ਅਕਾਲੀ ਦਲ ਵੱਲੋਂ ਪ੍ਰੋਫੈਸਰ ਵਿਰਸਾ ਸਿੰਘ ਵਲਟੋਹਾ ਦੋ ਵਾਰ ਦੇ ਵਿਧਾਇਕ ਨੇ, ਜਦ ਕਿ ਅ, ਪੰਜ- ਅ, ਆਮ ਆਦਮੀ ਪਾਰਟੀ ਵੱਲੋਂ ਅ, ਲਾਲਜੀਤ ਸਿੰਘ ਭੁੱਲਰ ਜੋ ਪੰਜਾਬ ਦੇ ਕੈਬਨਿਟ ਵਜ਼ੀਰ ਨੇ, ਅ, ਇਹ ਉਹ ਚੋਣ ਮੈਦਾਨ 'ਚ ਨੇ। ਅ, ਸ਼੍ਰੋਮਣੀ ਅਕਾਲੀ ਅ, ਜਿਹੜੀ ਭਾਰਤੀ ਜਨਤਾ ਪਾਰਟੀ ਵੱਲੋਂ ਅ, ਜਿਹੜੇ ਮਨਜੀਤ ਸਿੰਘ ਮੰਨਾ ਤਿੰਨ ਵਾਰ ਦੇ ਵਿਧਾਇਕ ਨੇ ਅਕਾਲੀ ਦਲ ਵੱਲੋਂ, ਹੁਣ ਭਾਜਪਾ ਵੱਲੋਂ ਚੋਣ ਲੜ ਰਹੇ ਨੇ। ਤੇ ਅ, ਇੱਕ ਹੋਰ ਉਮੀਦ ਨਾਮ ਜਿਹੜਾ ਇਸ ਵਾਰ ਕਾਫੀ ਚਰਚਾ ਦੇ ਵਿੱਚ ਰਿਹਾ, ਆਜ਼ਾਦ ਉਮੀਦਵਾਰ ਅ, ਜਿਹੜੇ ਨੇ ਅੰਮ੍ਰਿਤਪਾਲ ਸਿੰਘ, ਜੋ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਨਜ਼ਰਬੰਦ ਨੇ ਐਨਐਸਏ ਦੇ ਅਧੀਨ, ਉਹਨਾਂ ਦੇ ਅ, ਅ, ਉਹ ਵੀ ਜਿਹੜੇ ਨੇ ਚੋਣ ਜਿਹੜੀ ਆ ਉਹ ਲੜ ਰਹੇ ਨੇ। ਚੋਣ ਪ੍ਰਚਾਰ ਦੌਰਾਨ ਉਹਨਾਂ ਦੇ ਪਰਿਵਾਰ ਨੇ, ਉਹਨਾਂ ਦੇ ਅ, ਜਿਹੜੇ ਸਮਰਥਕਾਂ ਨੇ ਇਹ ਚੋਣ ਲੜੀ। ਤਾਂ ਅੱਜ ਇਸ ਜਗ੍ਹਾ ਦੇ ਉੱਤੇ ਅ, ਜਿੰਨੇ ਵੀ ਸਿਆਸੀ ਪਾਰਟੀਆਂ ਦੇ ਨੁਮਾਇੰਦੇ ਨੇ ਉਹ ਇੱਥੇ ਕਾਊਂਟਿੰਗ ਏਜੰਟ ਜਿਹੜੇ ਇੱਥੇ ਪਹੁੰਚੇ ਨੇ ਤੇ ਕੌਨਫੀਡੈਂਟ ਨੇ ਆਪੋ ਆਪਣੇ ਅ, ਪਾਰਟੀਆਂ ਦੇ ਲਈ। ਇੱਕ ਲੰਬਾ ਚੋਣ ਪ੍ਰਚਾਰ ਜਿਹੜਾ ਸੀ ਉਹ ਚੱਲਿਆ ਤਕਰੀਬਨ ਢਾਈ ਮਹੀਨੇ।
ਅ, ਜਿਹੜੀ ਮੁਹਿੰਮ ਸੀ ਉਹ VOTING ਦੇ ਲਈ ਪ੍ਰਕਿਰਿਆ ਜਿਹੜੀ ਚੱਲੀ ਤੇ ਢਾਈ ਮਹੀਨਿਆਂ ਦੇ ਲੰਬੀ ਪ੍ਰੋਸੈਸ ਜੋ ਚੱਲੀ, ਉਸ ਤੋਂ ਬਾਅਦ ਹੁਣ ਜਿਹੜੀ ਗਿਣਤੀ ਅੱਜ ਗਿਣਤੀ ਹੋਣ ਜਾ ਰਹੀ ਹੈ ਤੇ ਇਸ ਗਿਣਤੀ ਤੋਂ ਬਾਅਦ ਅ, ਅੱਜ ਪਤਾ ਲੱਗੇਗਾ ਕਿ ਕਿਹੜੇ-ਕਿਹੜੇ ਉਮੀਦਵਾਰ ਜਿਹੜੇ ਨੇ ਉਹ ਜਿੱਤਣ 'ਚ ਕਾਮਯਾਬ ਰਹਿੰਦੇ ਨੇ। ਇਸ ਪਾਸੇ ਤਸਵੀਰਾਂ ਦੇ ਵਿੱਚ ਇਸ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਅ, ਜੋ Tarn Taran ਤੇ ਖਡੂਰ Sahib ਦੇ ਹਲਕਿਆਂ ਦੇ ਜਿਹੜੇ ਨੁਮਾਇੰਦੇ ਨੇ ਉਹ ਇਸ ਜਗ੍ਹਾ ਦੇ ਉੱਤੇ ਇਸ ਜਗ੍ਹਾ ਦੇ ਉੱਤੋਂ ਅ, ਜਿਹੜੇ ਨੇ ਉਹ ਅੰਦਰ ਦਾਖਲ ਹੋ ਸਕਦੇ ਨੇ। ਸਾਹਮਣੇ ਤਸਵੀਰਾਂ ਦੇ ਵਿੱਚ ਇਸ ਪਾਸੋਂ ਅ, ਜਿਹੜੇ ਅਧਿਕਾਰੀ ਨੇ, ਤੁਸੀਂ ਦੇਖ ਸਕਦੇ ਹੋ ਕਿ ਪੈਰਾਮਿਲਟਰੀ ਫੋਰਸਸ ਦੇ ਜਵਾਨ ਵੀ ਜਿਹੜੇ ਨੇ ਲੱਗੇ ਹੋਏ ਨੇ। ਦੂਸਰੇ ਪਾਸੇ ਪੱਟੀ ਦੇ ਤੇ ਅ, ਜੋ ਖੇਮਕਰਨ ਦੀ ਜਿਹੜੀ ਗਿਣਤੀ ਆ ਉਸ ਪਾਸੇ ਹੋਏਗੀ। ਤਾਂ ਇਹ ਤਮਾਮ ਤਸਵੀਰਾਂ ਅ, ਅੰਮ੍ਰਿਤਸਰ ਦੀ ਅ, ਖ- ਖਡੂਰ Sahib ਦੀਆਂ ਨੇ। ਪੰਜ ਵਿਧਾਨ ਸਭਾ ਹਲਕਿਆਂ ਦੇ ਵਿੱਚ ਅ, ਜੋ ਗੱਲ ਕੀਤੀ ਜਾਵੇ ਤਾਂ ਤਨਾਤ ਅ, ਪੰਜ ਜ- ਅ, ਥਾਵਾਂ ਦੇ ਉੱਤੇ ਖਡੂਰ Sahib ਦੀ ਜੇ ਗੱਲ ਕੀਤੀ ਜਾਵੇ ਤਾਂ ਲੋਕ ਸਭਾ ਅ, ਦੀ ਗਿਣਤੀ ਜਿਹੜੀ ਆ ਹੋ ਰਹੀ ਹੈ ਤੇ ਇਸ ਜਗ੍ਹਾ ਦੇ ਉੱਤੇ ਅ, ਜਿਹੜੇ ਖਡੂਰ Sahib ਦੇ ਅ, Tarn Taran ਦੇ ਜਿਹੜੇ ਚਾਰ ਅ, ਵਿਧਾਨ ਸਭਾ ਹਲਕੇ ਨੇ ਉਹਨਾਂ ਦੀ ਗਿਣਤੀ ਹੋ ਰਹੀ ਹੈ। ਤੇ ਸੁਰੱਖਿਆ ਦੇ ਸਖਤ ਇੰਤਜ਼ਾਮ ਤੁਸੀਂ ਦੇਖ ਸਕਦੇ ਹੋ। ਪੈਰਾਮਿਲਟਰੀ ਫੋਰਸਸ ਦੀਆਂ ਜਿਹੜੀਆਂ ਟੁਕੜੀਆਂ ਨੇ ਇਸ ਜਗ੍ਹਾ ਦੇ ਉੱਤੇ, ਸੀਆਰਪੀਐਫ ਦੇ ਜਿਹੜੇ ਜਵਾਨ ਨੇ, ਹਾਲਾਂਕਿ ਚੋਣਾਂ ਦੇ ਵਿੱਚ ਵੀ ਅਹਿਮ ਰੋਲ ਇਹਨਾਂ ਨੇ ਅਦਾ ਕੀਤਾ, ਅ, ਚੋਣ ਪ੍ਰਬੰਧਾਂ ਨੂੰ ਨੇਪਰੇ ਚਾੜ੍ਹਨ ਦੇ ਵਿੱਚ ਵੀ ਅਹਿਮ ਰੋਲ ਜਿਹੜਾ ਸੀ ਇਹਨਾਂ ਨੇ ਅਦਾ ਕੀਤਾ। ਤੇ ਹੁਣ ਅ, ਜਿੰਨਾ ਚਿਰ ਤੱਕ ਚੋਣ ਪ੍ਰਕਿਰਿਆ ਪੂਰੀ ਮੁਕੰਮਲ ਨਹੀਂ ਹੁੰਦੀ, ਅੱਜ ਗਿਣਤੀ ਹੋਣ ਜਾ ਰਹੀ ਹੈ ਤੇ ਇਸ ਜਗ੍ਹਾ ਦੇ ਉੱਤੇ ਉਹਨਾਂ ਦੇ ਵੱਲੋਂ ਅ, ਜਿਹੜੀ ਹੈ ਪੂਰੀ ਤਨਦੇਹੀ ਦੇ ਨਾਲ ਡਿਊਟੀ ਜਿਹੜੀ ਆਪਣੀ ਨਿਭਾਈ ਜਾ ਰਹੀ ਹੈ। ਅ, ਵੱਖ-ਵੱਖ ਅ, ਸੂਬਿਆਂ ਦੀ ਜਿਹੜੀ ਪੁਲਿਸ ਸੀ ਉਹ ਵੀ ਇੱਥੇ ਪਹੁੰਚੀ ਸੀ ਤੇ ਇਸ ਤੋਂ ਇਲਾਵਾ ਹੁਣ ਪੈਰਾਮਿਲਟਰੀ ਫੋਰਸਸ ਦੀਆਂ। ਤਾਂ ਅੱਜ ਅ, ਜਿਹੜੀ ਅ, ਅ, ਇਮਤਿਹਾਨ ਦੇ ਅ, ਜਿਹੜੇ ਰਿਜ਼ਲਟ ਹੈ ਉਹਨਾਂ ਦਾ ਇੰਤਜ਼ਾਰ ਜੋ ਲੰਬੇ ਸਮੇਂ ਤੋਂ ਅ, ਅ, ਲੰਬੀ ਪ੍ਰਕਿਰਿਆ ਚੱਲੀ ਹੈ ਤੇ ਅੱਜ ਇੰਤਜ਼ਾਰ ਜਿਹੜਾ ਇਸ ਜਗ੍ਹਾ ਦੇ ਉੱਤੇ ਅ, ਖਤਮ ਹੋਵੇਗਾ। ਜੋ ਅੱਠ ਵਜੇ ਤੋਂ ਰੁਝਾਨ ਜਿਹੜੇ ਨੇ ਆਉਣੇ ਸ਼ੁਰੂ ਹੋ ਜਾਣਗੇ। ਸਭ ਤੋਂ ਪਹਿਲਾਂ ਪੋਸਟਲ ਬੈਲਟਾਂ ਦੀ ਪੋਸਟ ਪੋਸਟਲ ਬੈਲਟ ਪੇਪਰਾਂ ਦੀ ਗਿਣਤੀ ਹੋਏਗੀ। ਉਸ ਤੋਂ ਬਾਅਦ ਅ, ਜਿਵੇਂ ਜਿਵੇਂ ਮਸ਼ੀਨਾਂ ਖੁੱਲਣਗੀਆਂ ਤਾਂ ਰਿਜ਼ਲਟ ਜਿਹੜੇ ਨੇ ਉਵੇਂ ਉਵੇਂ ਆਉਣੇ ਸ਼ੁਰੂ ਹੋ ਜਾਣਗੇ। ਤਾਂ ਇਸ ਤੋਂ ਬਾਅਦ ਜਿੰਨੇ ਵੀ ਰਿਜ਼ਲਟ, ਜਿਵੇਂ ਜਿਵੇਂ ਰਿਜ਼ਲਟ ਸਾਹਮਣੇ ਆਉਣਗੇ, ਅਸੀਂ ਆਪਣੇ ਅ, ਦਰਸ਼ਕਾਂ ਦੇ ਸਾਹਮਣੇ ਲਿਆ ਲਿਆਵਾਂਗੇ। ਇਸ ਪਾਸੇ ਅ, ਖਡੂਰ Sahib ਤੇ Tarn Taran ਵਿਧਾਨ ਸਭਾ ਹਲਕਿਆਂ ਦੀ ਜਿਹੜੀ ਗਿਣਤੀ ਹੈ ਇਸ ਜਗ੍ਹਾ ਦੇ ਉੱਤੇ ਅ, ਹੋਵੇਗੀ। ਤਾਂ ਇਹ ਤਸਵੀਰਾਂ ਸਿੱਧੀਆਂ Tarn Taran ਦੀਆਂ ਨੇ। ਇੰਟਰਨੈਸ਼ਨਲ ਕਾਲਜ ਆਫ ਨਰਸਿੰਗ ਜਿਹੜੀ ਇਸ ਜਗ੍ਹਾ ਦੇ ਉੱਤੇ ਅ, ਜਿਹੜੀ ਕਾਊਂਟਿੰਗ ਹੈ, ਅ, ਜਿਹੜੀ ਇੱਕ ਪਾਸੇ Tarn Taran ਤੇ ਦੂਸਰੇ ਪਾਸੇ ਖਡੂਰ Sahib ਦੀ ਜਿਹੜੀ ਗਿਣਤੀ ਹੈ ਹੋਏਗੀ। ਤਾਂ ਕਾਊਂਟਿੰਗ ਏਜੰਟ ਤੁਸੀਂ ਦੇਖ ਸਕਦੇ ਹੋ ਹਲੇ ਵੀ ਜਿਹੜੇ ਨੇ ਉਹ ਅੰਦਰ ਜਾ ਰਹੇ ਨੇ, ਆਪੋ ਆਪਣੇ ਸਮਰਥਕਾਂ ਦੇ ਲਈ ਅ, ਗ- ਗਿਣਤੀ ਦੇ ਲਈ ਅੰਦਰ ਪਹੁੰਚ ਅ, ਪਹੁੰਚ ਰਹੇ ਨੇ, ਆਪਣੇ ਦਸਤਾਵੇਜ਼ਾਂ ਦੀ ਜਾਂਚ ਜਿਹੜੀ ਆ ਉਹ ਕਰਵਾ ਕੇ। ਤਾਂ ਇਸ ਜਗ੍ਹਾ ਦੇ ਉੱਤੋਂ ਅ, ਜਿਹੜੇ ਸਮਰਥਕ ਨੇ ਸਾਰੇ ਉਹ ਅੰਦਰ ਜਾ ਰਹੇ ਨੇ। ਤਾਂ ਇਹ ਤਸਵੀਰਾਂ ਸਿੱਧੀਆਂ ਅ, ਖਡੂਰ ਸਾਹਿਬ ਦੀਆਂ ਨੇ, ਜਿੱਥੇ ਕੁਝ ਸਮੇਂ ਤੱਕ ਜਿਹੜੀ ਗਿਣਤੀ ਹੈ ਉਹ ਮੁਕੰਮਲ ਜਿਹੜੀ ਹੈ ਹੋ ਜਾਏਗੀ। ਚਾਰ ਵਿਧਾਨ ਸਭਾ ਦੀ ਗਿ- ਹਲਕਿਆਂ ਦੀ ਗਿਣਤੀ ਜਿਹੜੀ ਹੈ ਉਹ Tarn Taran ਵਿਖੇ ਹੋਣੀ ਹੈ, ਕਿਉਂਕਿ ਚਾਰੇ ਜ਼ਿਲ੍ਹੇ ਜਿਹੜੇ ਨੇ ਖਡੂਰ ਸਾਹਿਬ ਜ਼ਿ- ਅ, Tarn Taran ਅ, ਜ਼ਿਲ੍ਹੇ ਦੇ ਨੇ, ਅ, ਖਡੂਰ ਸਾਹਿਬ, ਪੱਟੀ, Tarn Taran ਤੇ ਖੇਮਕਰਨ, ਜਦ ਕਿ ਅ, ਜੀਰਾ ਦੀ ਗਿਣਤੀ ਫਿਰੋਜ਼ਪੁਰ ਦੇ ਵਿੱਚ ਹੋਏਗੀ। ਜੀਰਾ ਵਿਧਾਨ ਸਭਾ ਦੀ ਬਾਬਾ ਬਕਾਲਾ ਦੀ ਬਾਬਾ ਬਕਾਲਾ ਵਿਖੇ, ਕਪੂਰਥਲਾ ਤੇ ਸੁਲਤਾਨਪੁਰ ਲੋਧੀ ਦੀ ਕਪੂਰਥਲੇ ਤੇ ਜੰਡਿਆਲਾ ਗੁਰੂ ਦੀ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ। ਤਾਂ ਇਹਨਾਂ ਨਤੀਜੇ ਦੇ ਉੱਤੇ ਲਗਾਤਾਰ ਸਾਡੀ ਨਜ਼ਰ ਬਣੀ ਹੋਈ ਹੈ। ਪਲ ਪਲ ਦੀ ਜਾਣਕਾਰੀ DainikSavera ਦੇ ਦਰਸ਼ਕਾਂ ਰਾਹੀਂ ਅਸੀਂ ਸਾਂਝੀ ਕਰਦੇ ਰਵਾਂਗੇ। ਕੈਮਰਾ ਪਰਸਨ ਮੁਕੇਸ਼ ਬਾਵਾ ਦੇ ਨਾਲ ਗਗਨਦੀਪ ਸ਼ਰਮਾ, DainikSavera ਟੀਵੀ, Tarn Taran.
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।